ਦੋ ਹਜ਼ਾਰ ਚੌਵੀ ਵਿੱਚ ਹੋਈਆਂ ਪੰਚਾਇਤੀ ਚੋਣਾਂ ਦੌਰਾਨ ਅਜਨਾਲਾ ਦੇ ਪਿੰਡ ਮੱਤੇ ਨੰਗਲ ਦੇ ਕਾਂਗਰਸੀ ਸਰਪੰਚ ਨਤੀਜਿਆਂ ਤੋਂ ਸਹਿਮਤੀ ਨਹੀਂ ਜਤਾਈ ਅਤੇ ਹਾਈ ਕੋਰਟ ਵੱਲ ਰੁਖ ਕਰ ਲਿਆ, ਜਿਸ ਤੋਂ ਬਾਅਦ ਬੀਤੇ ਕੱਲ੍ਹ ਐਸਡੀਐਮ ਦਫ਼ਤਰ ਵਿਖੇ ਦੁਬਾਰਾ ਗਿਣਤੀ ਸ਼ੁਰੂ ਕੀਤੀ ਗਈ ਤਾਂ ਨਤੀਜਾ ਘੋਸ਼ਿਤ ਨਹੀਂ ਹੋਣ ਤੋਂ ਬਾਅਦ ਕਾਂਗਰਸੀ ਆਗੂ ਨੇ ਪੰਚਾਇਤ ਯੂਨੀਅਨ ਮਾਝਾ ਜ਼ੋਨ ਦੇ ਆਗੂ ਸੁਖਰਾਜ ਸਿੰਘ ਰੰਧਾਵਾ ਦੀ ਅਗਵਾਈ ਹੇਠ ਐਸਡੀਐਮ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਅਤੇ ਨਾਅਰੇਬਾਜ਼ੀ ਕੀਤੀ। ਇਸ ਸੰਬੰਧੀ ਗੱਲਬਾਤ ਕਰਦਿਆਂ ਹੋਇਆਂ ਉਮੀਦਵਾਰ ਸ਼ੈਲੀ ਨੇ ਦੱਸਿਆ ਕਿ ਚੋਣ ਨਤੀਜਿਆਂ ਸਮੇਂ ਉਹਨਾਂ ਨੂੰ ਕਾਊਂਟਿੰਗ ਸੈਂਟਰ ਦੇ ਬਾਹਰ ਵਿਰੋਧੀ ਧਿਰ ਦੇ ਉਮੀਦਵਾਰ ਨੂੰ ਜੇਤੂ ਕਰਾਰ ਦਿੱਤਾ ਗਿਆ ਸੀ ਅਤੇ ਜਿਸ ਤੋਂ ਬਾਅਦ ਉਹਨਾਂ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਤਾਂ ਪ੍ਰਸ਼ਾਸਨ ਵੱਲੋਂ ਬਾਰ-ਬਾਰ ਗਿਣਤੀ ਨੂੰ ਟਾਲਿਆ ਗਿਆ। ਹੁਣ ਬੀਤੇ ਦਿਨ ਹੀ ਗਿਣਤੀ ਹੋਣ ਤੋਂ ਬਾਅਦ ਉਹਨਾਂ ਨੇ ਬਾਈ ਵੋਟਾਂ ਨਾਲ ਜੇਤੂ ਦੱਸਿਆ ਗਿਆ, ਪਰ ਫਿਰ ਵੀ ਆਖਿਰਕਾਰ ਨਤੀਜਾ ਨਹੀਂ ਦਿੱਤਾ ਗਿਆ। ਉਹਨਾਂ ਪ੍ਰਸ਼ਾਸਨ ਦੇ ਧੱਕੇਸ਼ਾਹੀ ਦੇ ਖਿਲਾਫ ਇਲਜ਼ਾਮ ਲਗਾਉਂਦੇ ਆਖਿਆ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ।
ਕੀ ਨਾਮ ਹੈ, ਕੀ ਮੁਸ਼ਕਲ ਆ ਰਹੀ ਹੈ?
ਮੇਰਾ ਨਾਮ ਮਨਦੀਪ ਸਿੰਘ ਹੈ, ਗ੍ਰਾਮ ਪੰਚਾਇਤ ਮੱਤੇ ਨੰਗਲ ਦੀ ਅਜਨਾਲਾ ਹਲਕਾ 'ਚ ਕੁਛ ਟਾਈਮ ਪਹਿਲਾਂ ਤੁਹਾਨੂੰ ਪਤਾ ਸਰਪੰਚੀ ਦੀ ਇਲੈਕਸ਼ਨ ਹੋਈ ਸੀ ਤੇ ਮੈਂ ਉਹ ਇਲੈਕਸ਼ਨ ਦੇ ਵਿੱਚ ਮੈਨੂੰ ਬਿਨਾਂ ਰਿਜ਼ਲਟ ਸਹੀ ਤਰੀਕੇ ਨਾਲ ਕੀਤੇ ਰਾਤ ਇੱਕ ਵਜੇ ਤੱਕ ਹਨੇਰੇ 'ਚ ਇਹਨਾਂ ਮੈਨੂੰ ਬਾਹਰ ਕੱਢਤਾ ਤੇ ਸੱਤਾਂ ਵੋਟਾਂ ਦਾ ਮੈਨੂੰ ਹਾਰਿਆ ਕਰਾਰ ਦੇ ਕੇ ਤੇ ਮੈਨੂੰ ਬਾਹਰ ਕੱਢਤਾ ਤੇ ਮੈਨੂੰ ਕੋਈ ਵੋਟਾਂ ਨਹੀਂ ਚੈੱਕ ਕਰਾਈਆਂ, ਦੁਬਾਰੇ ਰੀਕਾਊਂਟਿੰਗ ਨਹੀਂ ਹੋਈ। ਫਿਰ ਮੈਂ ਮਾਨਯੋਗ ਹਾਈ ਕੋਰਟ ਦਾ ਰੁਖ ਕੀਤਾ, ਉੱਥੋਂ ਮੈਨੂੰ ਆਰਡਰ ਹੋਏ ਵੀ ਜਿਹੜੇ ਜਲਦੀ ਤੋਂ ਜਲਦੀ ਇਹਦੀ ਜਿਹੜੀ ਆ ਗਿਣਤੀ ਕਰਾ ਕੇ ਐਸਡੀਐਮ ਸਾਹਿਬ ਨੂੰ ਆਰਡਰ ਹੋਏ ਵੀ ਜਲਦੀ ਤੋਂ ਜਲਦੀ ਗਿਣਤੀ ਕਰਾ ਕੇ ਦੱਸਿਆ ਜਾਵੇ। ਮੈਂ ਕੋਈ ਮੈਂ ਕੁਛ ਟਾਈਮ ਤਰੀਕਾਂ ਤੇ ਆਉਂਦਾ ਰਿਹਾ, ਫਿਰ ਇਹਨਾਂ ਗਿਣਤੀ ਦੀ ਤਰੀਕ ਦੀ ਤੀਹ ਤਰੀਕ ਦਿੱਤੀ ਪਹਿਲੀ ਗਿਣਤੀ ਦੀ। ਫਿਰ ਉਹ ਰਿਕਾਰਡ ਜਦੋਂ ਤੀਹ ਤਰੀਕ ਆਈ ਆ ਗਿਣਤੀ ਦੀ, ਇਹਨਾਂ ਇਹ ਆ ਪਿਛਲੇ ਮਹੀਨੇ ਦੀ, ਆ ਜਿੱਦਾਂ ਅਗਸਤ ਆ ਉਸ ਤੋਂ ਪਿਛਲਾ ਮਹੀਨਾ ਵਾ ਉਹ, ਹਾਂ ਜੁਲਾਈ ਦੀ, ਉਹ ਤਰੀਕ ਤੇ ਇਹਨਾਂ ਰਿਕਾਰਡ ਨਹੀਂ ਪੇਸ਼ ਕੀਤਾ।
ਕਿਹੜੇ ਮਹੀਨੇ ਦੀ ਦਿੱਤੀ?
ਇਹਨਾਂ ਕਿਹਾ ਵੀ ਸਾਨੂੰ ਰਿਕਾਰਡ ਨਹੀਂ ਲੱਭ ਰਿਹਾ। ਫਿਰ ਇਹਨਾਂ ਇੱਕੀ ਤਰੀਕ ਰੱਖ ਦਿੱਤੀ ਗਈ। ਇੱਕੀ ਤਰੀਕ ਨੂੰ ਵੀ ਦੋ ਅਫਸਰਾਂ ਦੀ ਡਿਊਟੀ ਲੱਗੀ, ਉਹ ਵੀ ਹੱਥ ਖੜੇ ਕਰ ਗਏ, ਉਹ ਕਹਿੰਦੇ ਅਸੀਂ ਰਿਕਾਰਡ ਨਹੀਂ ਲਿਆ ਸਕਦੇ ਤੇ ਇਹਨਾਂ ਮੈਨੂੰ ਉਦੋਂ ਵੀ ਬੜਾ ਪਰੇਸ਼ਾਨ ਹੋਣਾ ਪਿਆ। ਇਸ ਤੋਂ ਬਾਅਦ ਮੁੜ ਕੇ ਫਿਰ ਇਹਨਾਂ ਕੱਲ੍ਹ ਦੀ ਤਰੀਕ ਰੱਖੀ ਸੀ, ਕੱਲ੍ਹ ਮੇਰਾ ਪੱਚੀ ਤਰੀਕ ਸੀ, ਕੱਲ੍ਹ ਪੱਚੀ ਤਰੀਕ ਰੱਖੀ, ਗਿਆਰਾਂ ਵਜੇ ਮੈਂ ਆਣ ਕੇ ਇੱਥੇ ਆ ਗਏ ਸਾਰੇ ਸਟਾਫ। ਫਿਰ ਇਹਨਾਂ ਮੁੜ ਕੇ ਗਿਣਤੀ ਸ਼ੁਰੂ ਕੀਤੀ ਆ। ਗਿਣਤੀ ਸ਼ੁਰੂ ਕਰਦਿਆਂ ਇਹ ਨਿਗਰਾਨੀ ਕੈਮਰਿਆਂ ਦੀ ਆ, ਉਹਦੇ ਵਿੱਚ ਹੇਠ ਹੋਈ ਆ, ਇਹਨਾਂ ਗਿਣਤੀ ਸ਼ੁਰੂ ਕੀਤੀ ਆ। ਇਹਨਾਂ ਬੜਾ ਲੰਮਾ ਟਾਈਮ ਗਿਣਤੀ ਨੂੰ ਉਲਝਾਉਂਦੇ ਰਹੇ ਉਲਝਾਉਂਦੇ ਰਹੇ। ਉਹਦੇ 'ਚ ਮੈਨੂੰ ਬਾਈਆਂ ਵੋਟਾਂ ਨਾਲ ਇਹਨਾਂ ਗਿਣਤੀ ਕਰਕੇ ਮੈਨੂੰ ਜੇਤੂ ਕਰਾਰ ਦਿੱਤਾ। ਉਸ ਤੋਂ ਬਾਅਦ ਇਹਨਾਂ ਤੇ ਪਤਾ ਨਹੀਂ ਕੀ ਪੋਲੀਟੀਕਲ ਪ੍ਰੈਸ਼ਰ ਆ ਜਾਂ ਕੀ ਆ, ਸਾਰੀ ਟੀਮ ਨੇ ਰਿਪੋਰਟ ਬਣਾ ਕੇ ਮਾਨਯੋਗ ਐਸਡੀਐਮ ਸਾਹਿਬ ਨੂੰ ਦੇ ਦਿੱਤੀ ਆ ਤੇ ਉਸ ਤੋਂ ਬਾਅਦ ਇਹਨਾਂ ਮੈਨੂੰ ਉਲਝਾ ਛੱਡਿਆ। ਇਹ ਮੁੜ ਕੇ ਪਤਾ ਨਹੀਂ ਕੀ ਹੋਇਆ, ਕੋਈ ਪਿਛਲੇ ਦਰਵਾਜ਼ੇ ਥਾਣੀ ਭੱਜ ਗਿਆ, ਕੋਈ ਕਿਸੇ ਦਰਵਾਜ਼ੇ ਥਾਣੀ ਭੱਜ ਗਿਆ। ਤੁਸੀਂ ਵੇਖ ਸਕਦੇ ਜੇ ਸ਼ੀਸ਼ੇ ਰਾਹੀਂ ਦੋ ਰਮਦਾਸ ਹਲਕੇ ਦਾ ਜਿੰਨੇ ਵੀ ਸੱਠ ਸੱਤਰ ਪਿੰਡ ਆ, ਸਾਰਾ ਰਿਕਾਰਡ ਜਿਹੜਾ ਅੰਦਰ ਖੁੱਲ੍ਹਾ ਛੱਡ ਕੇ ਭੱਜ ਗਏ। ਮੇਰੀਆਂ ਜਿਹੜੀਆਂ ਵੋਟਾਂ ਉੱਦਾਂ ਹੀ ਟੇਬਲ ਦੇ ਉੱਤੇ ਪਈਆਂ ਵਾ, ਇੰਨਾ ਕੀਮਤੀ ਰਿਕਾਰਡ ਆ, ਉੱਦਾਂ ਹੀ ਛੱਡ ਕੇ ਤੇ ਦੌੜ ਗਏ। ਪਤਾ ਨਹੀਂ ਇਹਨਾਂ ਦੀ ਕੀ।
ਮੈਂ ਮੈਨੂੰ ਇਹਨਾਂ ਸਰਟੀਫਿਕੇਟ ਨਹੀਂ, ਇਹਨਾਂ ਚਿੱਠੀ ਦੇ ਆਰਡਰ ਕਰਨੇ ਚੋਣ ਕਮਿਸ਼ਨ ਨੂੰ, ਹਾਈ ਕੋਰਟ ਨੂੰ, ਵੀ ਜਿਹੜੀ ਕੋਰਟ ਨੇ ਤੇ ਜਾ ਫੇਰ ਜਾ ਕੇ ਮੈਨੂੰ ਜਿਹੜਾ ਸਰਟੀਫਿਕੇਟ ਚੋਣ ਕਮਿਸ਼ਨ ਨੇ ਦੇਣਾ, ਕਿਉਂਕਿ ਪੰਚਾਇਤ 'ਚ ਪਹਿਲਾਂ ਜਿਹੜਾ ਨਾਂ ਰਿਕਾਰਡ 'ਚ ਪਹਿਲੇ ਸਰਪੰਚ ਦਾ, ਤੇ ਇਹਨਾਂ ਆਪਣੇ ਆਰਡਰ ਕਰਨੇ ਆ ਵੀ ਇੰਨੀ ਤਰੀਕ ਨੂੰ ਆਪਾਂ ਗਿਣਤੀ ਹੋਈ ਆ ਤੇ ਮਨਦੀਪ ਸਿੰਘ ਨੂੰ ਇੰਨੀਆਂ ਬਾਈਆਂ ਵੋਟਾਂ ਨਾਲ ਜਿਤਾ ਕੇ ਹੁਣ ਤੋਂ ਅੱਜ ਤੋਂ ਬਾਅਦ ਸਰਪੰਚ ਇਹ ਸਮਝਿਆ ਜਾਵੇ।
ਹੁਣ ਕੀ ਹੋ ਰਿਹਾ ਤੁਹਾਡਾ?
ਹੁਣ ਹੁਣ ਮੈਂ ਕੱਲ ਦਾ ਕੋਈ ਨਹੀਂ ਹਟਦਾ ਬਹਾਨਾ ਬਣਾਇਆ। ਮੈਂ ਰਾਤ ਵੀ ਇੱਥੇ ਸੁੱਤਾ ਰਿਹਾ ਵਾਂ, ਮੈਂ ਇੱਥੇ ਰਾਖੀ ਕੀਤੀ ਆ ਰਿਕਾਰਡ ਦੀ, ਕੋਈ ਮੇਰੇ ਲਾਗੇ ਨਹੀਂ ਆਉਣ ਦੇਣ ਜਾਣ ਦੇ ਤੇ ਪੂਰਾ ਮੇਰੇ ਤੇ ਮੈਂਟਲੀ ਪ੍ਰੈਸ਼ਰ ਆ। ਹੁਣ ਆਏ ਆ, ਪ੍ਰਸ਼ਾਸਨ ਆਇਆ, ਉਹ ਕਹਿੰਦੇ ਰਿਕਾਰਡ ਸਾਰਾ ਚੁੱਕ ਕੇ ਆਪਾਂ ਉੱਥੇ ਡੀਸੀ ਦਫ਼ਤਰ ਜਮ੍ਹਾਂ ਕਰਾ ਦੇਣਾ, ਗਿਣਤੀ ਤੇਰੀ ਫੇਰ ਦੁਬਾਰਾ ਕਰਾਂਗੇ। ਮੁੜ ਕੇ ਗਿਣਤੀ ਮੈਨੂੰ ਦਿਖਣ ਡਿਆ ਜੋ ਇਹਨਾਂ ਕਰਨੀ ਆ। ਮੈਂ ਚਾਹੁੰਦਾ ਵੀ ਮੈਨੂੰ ਅੱਜ ਹੀ ਡੀਸੀ ਸਾਹਿਬ, ਮਾਨਯੋਗ ਡੀਸੀ ਸਾਹਿਬ ਨੂੰ ਕਿਹਾ ਵਾ, ਮੈਂ ਬੇਨਤੀ ਕਰਦਾ ਵੀ ਵਿੱਚ ਆਪ ਆਣ ਕੇ ਤੇ ਮੈਨੂੰ ਜਿਹੜਾ ਮੇਰਾ ਮ- ਬਣਦਾ ਜਿਹੜਾ ਹੱਕ ਆ, ਮੇਰੀ ਜਿਹੜੀ ਜਿੱਤ ਹੋਈ ਆ, ਮੈਨੂੰ ਸਰਟੀਫਿਕੇਟ ਮੁਹੱਈਆ ਕਰਾਇਆ ਜਾਵੇ ਤੇ ਮੇਰੇ ਨਾਲ ਜੇ ਹੋ ਰਿਹਾ ਧੱਕਾ ਉਹਨੂੰ ਰੋਕਿਆ ਜਾਵੇ।
ਜੇ ਇਨਸਾਫ ਨਾ ਮਿਲਿਆ ਫਿਰ ਕੀ ਕਾਰਵਾਈ ਹੋਏਗੀ?
ਜੇ ਇਹਦਾ ਇਨਸਾਫ ਨਾ ਮਿਲਿਆ, ਮੈਂ ਹਾਈ ਕੋਰਟ ਦਾ ਰੁਖ ਕਰੂੰਗਾ ਤੇ ਜਿਨ੍ਹਾਂ ਜਿਨ੍ਹਾਂ ਅਫਸਰਾਂ ਨੇ ਮੇਰੇ ਦਿਮਾਗੀ ਪ੍ਰੈਸ਼ਰ ਬਣਾਇਆ, ਮੈਂ ਇੱਕ ਸਾਲ ਤੋਂ ਜੂਝ ਰਿਹਾ, ਮੈਂ ਇਹਨਾਂ ਤੋਂ ਮੈਨੂੰ ਦਬਾ ਰਹੇ ਆ, ਤੇ ਜੇ ਮੈਂ ਹਾਈ ਕੋਰਟ ਮੈਂ ਸੁਸਾਈਡ ਕਰੂੰਗਾ ਤੇ ਇਹਨਾਂ ਦੇ ਸਿਰ ਚੜ੍ਹ ਕੇ ਕਰੂੰਗਾ, ਇਹਨਾਂ ਦਾ ਨਾਮ ਲੈ ਕੇ, ਜਿਨ੍ਹਾਂ ਜਿਨ੍ਹਾਂ ਦੀ ਜਿਨ੍ਹਾਂ ਜਿਹੜੇ ਵਿੱਚ ਇਨਵੋਲਵ ਹੈ, ਜਿਹੜੇ ਮੇਰੇ ਨਾਲ ਧੱਕਾ ਕਰਨਗੇ। ਮੈਂ ਅੱਜ ਜਾਣਾ ਨਹੀਂ ਇੱਥੇ, ਮੈਂ ਮਰੂੰਗਾ ਤੇ ਫਿਰ ਮੇਰੀ ਲਾਸ਼ ਤੋਂ ਜਾਣਗੇ। ਮੈਂ ਰਿਕਾਰਡ ਇੱਥੇ ਰਹੂਗਾ, ਇੱਥੇ ਐਸਡੀਐਮ ਸਾਹਿਬ ਆਉਣ, ਇੱਥੇ ਡੀਸੀ ਸਾਹਿਬ ਆਉਣ, ਉਹ ਆਣ ਕੇ ਮੈਨੂੰ ਮੇਰਾ ਜਿਹੜਾ ਜੋ ਬਣਦਾ ਹੱਕ ਆ ਮੈਨੂੰ ਦਵਾਇਆ ਜਾਵੇ।
ਇਸੇ ਸੰਬੰਧੀ ਪੰਚਾਇਤ ਯੂਨੀਅਨ ਮਾਝਾ ਜ਼ੋਨ ਦੇ ਆਗੂ ਸੁਖਰਾਜ ਸਿੰਘ ਰੰਧਾਵਾ ਨੇ ਆਖਿਆ ਕਿ ਪ੍ਰਸ਼ਾਸਨ ਵੱਲੋਂ ਸ਼ਰੇਆਮ ਧੱਕੇਬਾਜ਼ੀ ਕੀਤੀ ਜਾ ਰਹੀ ਹੈ। ਜੇਕਰ ਉਹਨਾਂ ਨੂੰ ਲਿਖਤੀ ਨਤੀਜਾ ਨਾ ਦਿੱਤਾ ਗਿਆ ਤਾਂ ਉਹ ਡੀਸੀ ਦਫ਼ਤਰ ਦਾ ਘਿਰਾਓ ਕਰਨਗੇ।
ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ, ਧਰਨਾ ਲਗਾਇਆ ਗਿਆ ਜੀ?
ਮੈਂ ਜੀ ਸੁਖਰਾਜ ਰੰਧਾਵਾ, ਪੰਚਾਇਤ ਯੂਨੀਅਨ ਮਾਝਾ ਵੱਲੋਂ ਆਇਆ ਇੱਥੇ। ਜਿਹੜੇ ਸਾਡੇ ਸਰਪੰਚਾਂ ਦੀ ਲਾਸਟ ਜਿਹੜੀ ਇਲੈਕਸ਼ਨ ਜਦੋਂ ਲਾਸਟ ਈਅਰ ਹੋਈ ਆ, ਉਹਦੇ ਸਬੰਧ ਦੇ ਵਿੱਚ ਜਦੋਂ ਸਰਕਾਰ ਨੇ ਧੱਕੇ ਦੇ ਨਾਲ ਆਪਣਾ ਸਰਪੰਚ ਅਨਾਉਂਸ ਕਰ ਦਿੱਤਾ ਸੀ, ਫਿਰ ਹਾਈ ਕੋਰਟ ਦੇ ਵਿੱਚ ਮਾਨਯੋਗ ਦੇ ਵਿੱਚ ਅਸੀਂ ਰੀਕਾਊਂਟਿੰਗ ਦਾ ਪਾਇਆ ਸੀ ਸਾਡੇ ਵੱਲੋਂ, ਮੱਤੇ ਨੰਗਲ ਪੰਚਾਇਤ ਵੱਲੋਂ, ਤੇ ਉਹਦੀ ਕੱਲ ਸਾਡੀ ਇੱਥੇ ਰੀਕਾਊਂਟਿੰਗ ਸੀ। ਤੇ ਜਿਹੜਾ ਫਲੱਡ ਦਾ ਬਹਾਨਾ ਮਾਰ ਕੇ ਐਸਡੀਐਮ ਰੀਕਾਊਂਟਿੰਗ ਪ੍ਰੋਪਰ ਕਰਕੇ ਰਿਜ਼ਲਟ ਨਾ ਅਨਾਉਂਸ ਕਰਨ ਤੋਂ ਬਾਅਦ ਉਹ ਇੱਥੋਂ ਛੱਡ ਕੇ ਭੱਜ ਗਿਆ, ਕਿਉਂਕਿ ਜਿਹੜੀ ਸਰਕਾਰ ਦਾ ਉੱਤੇ ਦਬਾਅ ਆ ਉਹਨੂੰ ਉਹਨੂੰ ਸਰਕਾਰ ਨੂੰ ਆਪਣੇ ਮੰਤਰੀ ਜਿਹੜਾ ਸਾਬਕਾ ਮੰਤਰੀ ਜਿਹੜਾ ਧਾਰੀਵਾਲ, ਉਹਨੂੰ ਖੁਸ਼ ਕਰਨ ਕਰਕੇ, ਜਿਹਨੇ ਉਹਨੂੰ ਇੱਥੇ ਸੀਟ ਨਵਾਜੀ ਹੋਏਗੀ ਸ਼ਾਇਦ, ਇਹ ਭੁਲੇਖਾ ਆ, ਲੋਕਾਂ ਦੀਆਂ ਸੀਟਾਂ ਉੱਤੇ ਬੈਠੇ ਨੇ, ਉਹਨਾਂ ਨੂੰ ਭੁਲੇਖਾ ਵੀ ਸ਼ਾਇਦ ਅਸੀਂ ਕਿਸੇ ਲੀਡਰ, ਨਿੱਜੀ ਲੀਡਰ ਦੀ, ਉਹਨੂੰ ਖੁਸ਼ ਕਰਨ ਕਰਕੇ ਇਹ ਜਿਹੜਾ ਰਿਜ਼ਲਟ ਫੇਰ ਡਿਕਲੇਅਰ ਹੋਣ ਤੋਂ ਬਾਅਦ ਸਟਾਪ ਕੀਤਾ ਗਿਆ।
ਕੀ ਅਗਲਾ ਕੀ ਰਣਨੀਤੀ ਹੋਏਗੀ?
ਅਸੀਂ ਇੱਥੇ ਅਹ, ਆਪਣਾ ਪੂਰਾ ਅਹ, ਵਿਰੋਧ ਕਰਾਂਗੇ, ਸਖਤ ਤੋਂ ਸਖਤ ਵਿਰੋਧ ਕਰਾਂਗੇ ਤੇ ਇਸ ਨੂੰ ਵੀ ਵਿੱਚ ਆਪਣੀ ਹਾਈ ਕੋਰਟ ਦੇ ਵਿੱਚ ਇਸ ਨੂੰ ਵੀ ਘਸੀਟਾਂਗੇ, ਇਹੋ ਜਿਹੇ ਜਿਹੜਾ ਨ- ਤੇ ਜਿਹੜਾ ਡਾਕਾ ਡਾਲਣ ਦਿਆ ਵਾ, ਇਹਨੂੰ ਹਾਈ ਕੋਰਟ ਤੱਕ ਅਸੀਂ ਲੈ ਕੇ ਜਾਵਾਂਗੇ। ਜੇ ਇਹਨੇ ਸਾਡਾ ਅੱਜ ਬਿਲਕੁਲ ਜੀ, ਅਣਮਿੱਥੇ ਤੱਕ।
ਸਮੇਂ ਲਈ ਧਰਨਾ ਜਾਰੀ ਹੈ?
ਅਸੀਂ ਇੱਥੇ ਨਹੀਂ ਲਾਵਾਂਗੇ, ਅਸੀਂ ਡੀਸੀ ਮੈਡਮ ਦੇ ਕੱਲ ਅਸੀਂ ਨੌਂ ਵਜੇ ਦੀ ਕਾਲ ਦੇਵਾਂਗੇ ਇਹਨਾਂ ਸਾਰਿਆਂ ਨੇ ਕਰਕੇ। ਸਵੇਰੇ ਨੌਂ ਵਜੇ ਤੋਂ ਅਸੀਂ ਆਪਣੀ ਯੂਨੀਅਨ ਦੇ ਨੂੰ ਨਾਲ ਲੈ ਕੇ ਉੱਥੇ ਧਰਨਾ ਲਾਵਾਂਗੇ, ਡੀਸੀ ਆਫਿਸ ਦੇ ਲਾਵਾਂਗੇ। ਇਹਨਾਂ ਤੇ ਤੇ ਕੋਈ ਜੂੰ ਨਹੀਂ ਸਰਕਣੀ ਮੇਰੇ ਹਿਸਾਬ ਨਾਲ। ਕਿੰਨੇ ਲੋਕ ਇੱਥੇ ਪੰਚਾਇਤਾਂ ਤੇ ਆਣ ਕੇ ਖੜੇ ਨੇ, ਪ੍ਰਧਾਨ ਜੀ ਨੇ, ਗੁਰਪਾਲ ਜੀ ਆਏ ਨੇ ਇੱਥੋਂ, ਸਾਰੇ ਆਏ ਨੇ ਵੱਖ-ਵੱਖ ਪੰਚਾਇਤਾਂ ਤੋਂ। ਸੋ ਵੇਖੋ, ਲੋਕਾਂ ਦਾ ਹੱਕ ਹੁੰਦਾ ਏ, ਲੋਕਾਂ ਨੇ ਵੋਟ ਪਾਈ ਹੈ, ਲੋਕਾਂ ਨੇ ਵੋਟ ਪਾ ਕੇ ਆਪਣੇ ਮਨਪਸੰਦ ਦਾ ਇੱਕ ਲੀਡਰ ਚੁਣਨਾ ਹੁੰਦਾ ਆਪਣੇ ਪਿੰਡ ਦਾ। ਤੇ ਸੋ ਅਸੀਂ ਇਹੋ ਜਿਹੀਆਂ ਹਰਕਤਾਂ ਜਦੋਂ ਕਰ ਦਿੰਦੇ ਆ, ਇਹ ਪੀਸੀਐਸ ਦੀ ਚੇਅਰ ਤੇ ਬਹਿ ਕੇ ਐਸਡੀਐਮ ਨੇ ਬੜੇ ਕਾਬਲ ਅਫਸਰ ਨੇ, ਬੜੀਆਂ ਪੜ੍ਹਾਈਆਂ ਤੋਂ ਬਾਅਦ ਇੱਥੇ ਆਉਂਦੇ ਨੇ, ਪਰ ਇੱਥੇ ਆਣ ਕੇ ਨਲਾਇਕੀ ਇਹਨਾਂ ਦੀ ਸਾਬਤ ਹੁੰਦੀ ਹੈ। ਜਦੋਂ ਲੋਕਾਂ ਨੇ ਜਦੋਂ ਆਪਣਾ ਚੁਣਿਆ ਲੀਡਰ ਨਹੀਂ, ਮਨਪਸੰਦ ਦਾ ਲੀਡਰ ਆਪਣਾ ਪਿੰਡ ਦੇ ਵਿੱਚ ਨਹੀਂ ਦੇਖ ਪਾਉਂਦੇ, ਤੇ ਫਿਰ ਇਹੋ ਜਿਹੀਆਂ ਨਲਾਇਕੀਆਂ ਆਪਾਂ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ। ਸਾਰੇ ਸਾਡੇ ਨਾਲੇ ਦੇ ਜਿੰਨੇ ਸਰਪੰਚ ਨੇ, ਪ੍ਰਧਾਨ ਸਾਹਿਬ ਹੁਣੀ ਨੇ, ਸਾਰੇ ਜਣੇ ਹੀ ਨਿਰੰਤਰ ਵਿਰੋਧ ਆਪਣਾ ਕੱਲ ਐਸਡੀਐਮ ਡੀਸੀ ਆਫਿਸ ਸਾਰੇ ਜਣੇ ਆਪਾਂ ਨੌਂ ਵਜੇ ਦੀ ਕਾਲ ਉੱਥੇ ਡੀਸੀ ਆਫਿਸ ਦੀ ਕਰਦੀ ਆਪਾਂ। ਕੱਲ ਤੋਂ ਅਸੀਂ ਜੇ ਸਾਡਾ ਇਹਨਾਂ ਘੰਟੇ ਤੱਕ ਸਾਨੂੰ ਕੋਈ ਇਨਸਾਫ ਸਾਨੂੰ ਦਿੱਤਾ ਠੀਕ ਹੈ, ਨਹੀਂ ਤੇ ਕੱਲ ਅਸੀਂ ਨੌਂ ਵਜੇ ਤੋਂ ਡੀਸੀ ਆਫਿਸ ਅੰਮ੍ਰਿਤਸਰ ਇੱਥੇ ਬੈਠ।
ਕਿੰਨੀਆਂ ਵੋਟ ਦਾ ਫਰਕ ਲੱਗਦਾ, ਕੀ ਲੱਗਦਾ, ਕੀ ਕਾਰਨ ਮੰਨਦੇ ਹੋ?
ਦੇਖੋ, ਕਹਿ ਰਿਹਾ ਵਾ, ਮੇਰੀ ਉਹਨੇ ਫੋਨ ਤੇ ਐਸਡੀਐਮ ਨਾਲ ਗੱਲ ਹੋਈ ਸੀ, ਕਹਿ ਰਿਹਾ ਵੀ ਤੁਹਾਡਾ ਬੰਦਾ ਜੇਤੂ ਆ। ਮੈਂ ਕਿਹਾ ਸਰਟੀਫਿਕੇਟ ਇਸ਼ੂ ਕਿਉਂ ਨਹੀਂ ਕਰਦੇ? ਉਹਨੇ ਫਲੱਡ ਜ਼ਿਆਦਾ ਜ਼ਰੂਰੀ ਆ ਕਿ ਜੇਤੂ ਜ਼ਰੂਰੀ ਹੈ? ਜਦੋਂ ਰੀਕਾਊਂਟਿੰਗ ਦਾ ਡੇ ਕੱਲ ਸੀ ਤੇ ਰੀਕਾਊਂਟਿੰਗ ਸਾਡੀ ਉਹ ਸਾਡਾ ਰਿਜ਼ਲਟ ਅਨਾਉਂਸ ਕਰਕੇ ਜਾਂਦਾ, ਠੀਕ ਹੈ। ਅਸੀਂ ਕਹਿੰਦੇ ਸਾਡਾ ਇਸ਼ੂ ਆ ਪੰਜਾਬ ਦੇ ਵਿੱਚ, ਅਸੀਂ ਫਲੱਡ ਦੇ ਨਾਲ ਅਸੀਂ ਜੂਝ ਰਹੇ ਹਾਂ, ਸਾਨੂੰ ਜ਼ਰੂਰੀ ਉਹ ਵੀ, ਬਟ ਇੱਕ ਬਹਾਨਾ ਨਾ ਮਾਰੇ। ਤੇ ਅਦਰ ਆਫੀਸਰ ਹੋਰ ਨੇ ਵਿੱਚ ਉੱਥੇ ਬੈਠੇ ਨੇ, ਸਾਰੇ ਉੱਥੇ ਬੈਠੇ ਨੇ, ਤੁਸੀਂ ਉਹਨਾਂ ਨੂੰ ਕਹੋ ਅਨਾਉਂਸ ਕਰ ਦਿਓ। ਕਿੰਨਾ ਜਦੋਂ ਪੂਰੀ ਪ੍ਰੋਪਰ ਕਾਊਂਟਿੰਗ ਹੋ ਗਈ ਆ, ਫਿਰ ਆਪਾਂ ਇੱਥੋਂ ਛੱਡ ਕੇ ਉਹਨੂੰ ਜਾਣਾ ਵਿੱਚੋਂ ਬਣਦਾ ਨਹੀਂ। ਸੋ ਰਿਕਾਰਡ ਖੁੱਲਾ ਛੱਡ ਕੇ ਅਸੀਂ ਪੂਰੀ ਉਹਦੀ ਫੁਟੇਜ ਵੀਡੀਓ ਸਾਡੇ ਕੋਲ ਪ੍ਰੋਪਰ ਆ, ਅਸੀਂ ਲਵਾਂਗੇ, ਸਾਡੇ ਵਕੀਲ ਸਾਹਿਬ ਨੇ ਨਾਲ ਅਸੀਂ ਲੈ ਕੇ ਹਾਈ ਕੋਰਟ, ਜੇ ਸਾਨੂੰ ਨਾ ਇਨਸਾਫ ਮਿਲਿਆ ਤੇ ਡੀਸੀ ਮੈਡਮ ਕੋ, ਤੇ ਸਾਨੂੰ ਇਹਨਾਂ ਤੋਂ ਤੇ ਆਸ ਨਹੀਂ ਹੈਗੀ, ਕਹਿੰਦੇ ਅਸੀਂ ਡੀਸੀ ਮੈਡਮ ਅਨਾਉਂਸ ਕਰਨਗੇ ਰਿਜ਼ਲਟ ਹਨਾ, ਤੇ ਜੇ ਤੂੰ ਆਪਣੀ ਚੇਅਰ ਦੀ ਪਾਵਰ ਨਹੀਂ ਸਹੀ ਯੂਜ਼ ਕਰ ਸਕਦਾ, ਫਿਰ ਅਸੀਂ ਡੀਸੀ ਮੈਡਮ ਦਾ ਸਵੇਰੇ ਨੌਂ ਵਜੇ ਤੋਂ ਨਿਰੰਤਰ ਆਪਣਾ ਧਰਨਾ ਜਾਰੀ ਰਹੇਗਾ।
ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਐਸਡੀਐਮ ਅਜਨਾਲਾ ਰਵਿੰਦਰ ਸਿੰਘ ਅਰੋੜਾ ਨੇ ਦੱਸਿਆ ਕਿ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ ਅਨੁਸਾਰ ਗਿਣਤੀ ਕੀਤੀ ਜਾ ਰਹੀ ਹੈ। ਨਤੀਜਾ ਮਿਲਣ ਤੋਂ ਪਹਿਲਾਂ ਉਹ ਐਮਰਜੈਂਸੀ ਮੀਟਿੰਗ ਵਿੱਚ ਚਲੇ ਗਏ ਸਨ, ਜਿਸ ਤੋਂ ਬਾਅਦ ਹੁਣ ਕਾਨੂੰਨੀ ਪ੍ਰਕਿਰਿਆ ਅਨੁਸਾਰ ਸਭ ਕੀਤਾ ਜਾਵੇਗਾ।
ਸਰ, ਕੀ ਮਾਮਲਾ ਰੀਕਾਊਂਟਿੰਗ ਹੋਈ ਹੈ, ਉਹ ਕਹਿੰਦੇ ਰਿਜ਼ਲਟ ਨਹੀਂ ਮਿਲ ਰਿਹਾ, ਪ੍ਰੋਟੈਸਟ ਕਰ ਰਹੇ ਲੋਕ।
ਨਹੀਂ, ਉਹ ਪਤਾ ਕਿ ਐਕਚੁਅਲੀ ਕੀ ਹੈ ਜੀ, ਮੱਤੇ ਨੰਗਲ ਦੀ ਰੀਕਾਊਂਟਿੰਗ ਦਾ ਸੀਗਾ ਪਿੰਡ। ਰੀਕਾਊਂਟਿੰਗ ਅਸੀਂ ਕੱਲ੍ਹ ਦੀ ਡੇਟ 'ਚ ਕਰ ਰਹੇ ਸੀਗੇ, ਬਟ ਇੱਕ ਤਾਂ ਉਹ ਜਿਹੜੀ ਟੀਮ ਸੀਗੀ ਰੀਕਾਊਂਟਿੰਗ, ਉਹਨਾਂ ਨੇ ਰਿਜ਼ਲਟ ਸਬਮਿਟ ਨਹੀਂ ਕੀਤਾ ਸੀ। ਇਨ ਬਿਟਵੀਨ ਕੀ ਹੋਇਆ ਕਿ ਫਲੱਡ ਦੀ ਮਾਰ ਦੇ ਵਿੱਚ ਸਾਡਾ ਅਜਨਾਲੇ ਦੇ ਵਿੱਚ ਆ ਗਿਆ ਤੇ ਉਹ ਉਹਨੂੰ ਉਸ ਟਾਈਮ ਜਿਹੜਾ ਪ੍ਰੋਸੀਡਿੰਗ ਨੂੰ ਸਟੇ ਕਰਕੇ ਤੇ ਫਰਦਰ ਦੁਬਾਰਾ ਕੰਟੀਨਿਊ ਕਰਾਂਗੇ, ਉਹਦੇ ਕਰਕੇ ਸਟੇ ਕੀਤਾ ਗਿਆ ਥੋੜ੍ਹੀ ਦੇਰ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਰਾ ਸਮਾਨ ਇੱਥੋਂ ਉਠਾਇਆ ਜਾ ਰਿਹਾ ਹੈ, ਉਸ ਦਾ ਹੱਥ ਡਾਊਟ ਹੈ ਕੋਈ।
ਸਾਨੂੰ ਦੱਸ ਦਿੱਤਾ ਗਿਆ ਕਿ ਬਾਈ ਵੋਟਾਂ ਤੋਂ ਤੁਸੀਂ।
ਬਾਈ ਗੁੱਟਣਾ ਜਿੱਤ ਗਏ, ਐਡਮ ਸਾਹਿਬ ਕਹਿ ਰਹੇ ਤੁਹਾਡੀ ਜਿੱਤ ਹੋ ਗਈ ਹੈ, ਪਰ ਸਰਟੀਫਿਕੇਟ ਤਾਂ
ਨਹੀਂ ਨਹੀਂ ਨਹੀਂ, ਜੇ ਜੇ ਰਿਜ਼ਲਟ ਡਿਕਲੇਅਰ ਹੀ ਕਰ ਦਿੰਦੇ ਫਿਰ ਤਾਂ ਇਹ ਨੌਬਤ ਹੀ ਨਹੀਂ ਆਣੀ ਸੀ। ਇਹ ਤਾਂ ਇਹ ਤਾਂ ਉਹਨਾਂ ਦੀ ਆਪਣੀ ਪ੍ਰੀਜ਼ੰਪਸ਼ਨ ਅਜ਼ੰਪਸ਼ਨਸ ਨੇ। ਰਿਜ਼ਲਟ ਫਾਈਨਲ ਨਹੀਂ ਹੋਇਆ, ਰਿਜ਼ਲਟ ਕਮੇਟੀ ਵੱਲੋਂ ਸਬਮਿਟ ਨਹੀਂ ਕੀਤਾ ਗਿਆ। ਜਿਵੇਂ ਰਿਜ਼ਲਟ ਸਬਮਿਟ ਕੀਤਾ ਫਿਰ ਤਾਂ ਡਿਕਲੇਅਰ ਕਰਨਾ ਹੀ ਪੈਣਾ ਬੰਦਾ। ਜੋ ਹੋਏਗਾ ਕੈਮਰੇ ਦੀ ਪ੍ਰੋਸੀਡਿੰਗਸ ਨੇ, ਆਨਲਾਈਨ ਕੈਮਰੇ ਇਹਨਾਂ ਦੋਨਾਂ ਪਾਰਟੀਆਂ ਕੋਲ ਨੇ, ਇੱਕ ਪਰਸੈਂਟ ਵੀ ਹੇਰਾਫੇਰੀ ਦਾ ਕੋਈ ਚਾਂਸ ਨਹੀਂ। ਉਹਦੇ 'ਚ ਇੰਨਾ ਜ਼ਰੂਰ ਹੈ ਕਿ ਜਿਹੜਾ ਇਹ ਰਿਕਾਰਡ ਹੈ ਡੀਸੀ ਆਫਿਸ ਤੋਂ ਏਡੀਸੀ ਆਫਿਸ ਦੇ ਕਸਟਡੀ 'ਚ ਹੁੰਦਾ, ਅਸੀਂ ਆਪਣੇ ਕੋਲ ਨਹੀਂ ਰੱਖ ਸਕਦੇ, ਉਹ ਵਾਪਸ ਉੱਥੇ ਜਮ੍ਹਾਂ ਕਰਾਉਣ ਜਾਣਾ, ਕਿਉਂਕਿ ਫਲੱਡ ਦੀ ਸਿਚੁਏਸ਼ਨ ਕਰਕੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਸਾਡੇ ਹਾਲਾਤ, ਕੋਈ ਵੀ ਅਫਸਰ ਅਵੇਲੇਬਲ ਨਹੀਂ ਹੈ। ਈਵਨ ਸਾਰੇ ਡੀਸੀ ਸਾਹਿਬ, ਏਡੀਸੀ, ਸਾਰੀ ਟੀਮ ਲੱਗੀ ਹੋਈ ਹੈ।
ਕਾਊਂਟਿੰਗ ਦੁਬਾਰਾ ਹੋਊਗੀ ਜਾਂ ਮਤਲਬ ਕਿਵੇਂ ਹੋਏ?
ਉਹਨੂੰ ਕੰਟੀਨਿਊ ਕਰਾਂਗੇ, ਪ੍ਰੋਸੀਡਿੰਗਸ ਨੂੰ ਕੰਟੀਨਿਊ ਕਰਾਂਗੇ। ਦੇਖ ਰਹੇ ਹੋ ਫਲੱਡ ਬਹੁਤ ਜ਼ਿਆਦਾ ਪਾਣੀ ਆ ਗਿਆ। ਜਿਵੇਂ ਇਸ ਤੋਂ ਟੇਕ ਓਵਰ ਹੁੰਦੇ ਤੇ ਕੰਟੀਨਿਊ ਕਰ ਦਿਆਂਗੇ। ਮੈਂ ਡੇਟ ਨਹੀਂ ਪਾਈ ਐਗਜ਼ੈਕਟ, ਨਾਰਮਲ ਹੈ ਕਿ ਦੋ ਚਾਰ ਦਿਨ ਦੇ ਵਿੱਚ ਕਰ ਦਿਆਂਗੇ।